ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ ਤੇ ਅਸੀਂ ਚੱਲੇ ਆ ਕਾਦੀਆਂ ਨੂੰ। ਸਾਈਕਲ ਬੱਚਿਆਂ ਦੇ ਜਿਹੜੇ ਆ ਉਹ ਪੁਰਾਣੇ ਆ ਤੇ ਉਹ ਆਪਾਂ ਦੇ ਆਉਣੇ ਆ ਤੇ ਨਵਾਂ ਸਾਈਕਲ ਜਿਹੜਾ ਇੱਕ ਲੈ ਆਉਣਾ ਵਾ। ਸਾਈਕਲ ਉਹ ਲੈ ਕੇ ਆਉਣਾ ਜਿਹੜਾ ਮੈਂ ਵੀ ਚਲਾ ਸਕਾਂ। ਤੇ ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਆਹ ਸਾਈਕਲ ਆ, ਇਹ ਕਦੀ ਕੋਠੇ 'ਤੇ ਰੱਖਦੀ ਆ, ਕਦੀ ਥੱਲੇ ਲਾ ਲਈਦੇ, ਕਦੀ ਸਟੋਰ 'ਚ, ਕਦੀ ਕਿਤੇ, ਕਦੀ ਕਿਤੇ। ਹੁਣ ਇਹ ਆਪਾਂ ਗੱਡੀ 'ਚ ਰੱਖ ਲੈਣੀ ਆ ਤੇ ਡਿੱਗੀ ਤੇ ਬੰਦ ਨਹੀਂ ਹੋਣੀ, ਇੱਦਾਂ ਕਰਕੇ ਸੀਟ ਠਾਂ ਕਰ ਲਈ ਆ ਤੇ ਗੱਡੀ ਦੇ ਵਿੱਚ ਫਿਰ ਰੱਖ ਲੈਣਗੇ ਬਲਰਾਜ। ਤੇ ਦੋਵੇਂ ਵਿਚਾਰੇ ਪਏ, ਚਲਾਏ ਵੀ ਨਹੀਂ, ਐਵੇਂ ਦੇ ਐਵੇਂ ਹੀ ਖਰਾਬ ਹੋ ਗਏ ਪਏ ਪਏ। ਤੇ ਆਹ ਸਾਰਾ ਨਾ ਗੱਡੀ ਦੇ ਵਿੱਚ ਆਪਾਂ ਕਰ ਲਿਆ ਵਾ, ਸੀਟ ਸੂਟ ਸੈੱਟ ਕਰ ਲਈ ਹੈ ਤੇ ਥੱਲੇ ਇਹਦੇ ਨਾ ਪਹਿਲੋਂ ਕੁਛ ਵਿਛਾ ਲਾਂਗੇ, ਕੋਈ ਕੰਬਲ ਵਗੈਰਾ ਜਿੱਦਾਂ ਜਿਹੜੇ ਗੱਡੀ ਨੂੰ ਕੋਈ ਸਕਰੈਚ ਵਗੈਰਾ ਨਾ ਆਉਣ। ਇਹ ਸਾਈਕਲ ਤੇ ਬੜੇ ਸ਼ੌਂਕ ਨਾਲ ਬੱਚਿਆਂ ਨੇ ਲਏ ਸੀ ਉਦੋਂ, ਤੇ ਉਦੋਂ ਬਲਰਾਜ ਛੁੱਟੀ ਨਹੀਂ ਸੀ ਆਏ ਤੇ ਮੈਂ ਹੀ ਤੇ ਮੈਨੂੰ ਇੰਨਾ ਪਤਾ ਨਹੀਂ ਸੀ ਤੇ ਮੈਨੂੰ ਭਾਈ ਨੇ ਠੱਗ ਹੀ ਲਿਆ ਲੱਗਦਾ। 8-9, 9,000 ਦੇ, 9,000 ਦੇ ਸ਼ਾਇਦ ਇਹ ਦੋਵੇਂ ਆਏ ਸੀ ਤੇ 2 ਸਾਲ ਹੀ ਹਜੇ ਹੋਏ ਆ, ਮਤਲਬ ਚੱਲੇ ਨਹੀਂ ਆ, ਬਸ ਇੱਦਾਂ ਹੀ। ਆਹ ਵਿਛਾ ਲਿਆ ਹੁਣ ਕੰਬਲ ਥੱਲੇ ਤੇ ਇੱਦਾਂ ਕਰਕੇ ਸਾਈਕਲ ਆਪਾਂ ਜਿਹੜੇ ਆ ਉਹ ਟਿਕਾ ਲੈਣੇ ਆ। ਤੇ ਇੱਥੇ ਸਰਦਾਰ ਜੀ ਤੇ ਦਿਲਸ਼ੇਰ ਦੋਵੇਂ ਡਏ ਆ ਸਾਈਕਲ ਰੱਖਣ। ਬੜੇ ਔਖੇ ਸਾਈਕਲ ਰੱਖੇ ਕਿਉਂਕਿ ਕਾਦੀਆਂ ਨਾ ਮਤਲਬ ਫੜ ਕੇ ਦੋਵੇਂ ਸਾਈਕਲ ਲਿਜਾਣੇ ਔਖੇ ਸੀ, ਤਾਂ ਕਰਕੇ ਫਿਰ ਗੱਡੀ ਆਪਾਂ ਸੋਚਿਆ ਚਲੋ ਗੱਡੀ 'ਚ ਰੱਖ ਲੈਂਦੇ ਹਾਂ। ਤੇ ਆਹ ਵਾਲਾ ਜਿਹੜਾ ਸਾਈਕਲ ਇਹ ਦਿਲਸ਼ੇਰ ਦਾ, ਜਿਹੜਾ ਨੀਚੇ ਵਾਲਾ ਸਾਈਕਲ ਆ ਉਹ ਕਿਰਨ ਦਾ। ਜਿਹੜਾ ਕਿਰਨ ਦਾ ਸਾਈਕਲ ਆ ਉਹ ਤੇ ਬਿਲਕੁਲ ਵੀ ਨਹੀਂ ਨਾ ਚੱਲਿਆ ਪਹਿਲਾਂ, ਬਿਲਕੁਲ ਵਿਹੜੇ ਵਿਹੜੇ 'ਚ ਹੀ ਚੱਕਰ ਇੱਕ ਦੋ ਕੱਟੇ ਹੋਣਗੇ ਕਿਰਨ ਨੇ, ਕਦੀ ਕਦੀ ਵੀ ਨਹੀਂ ਚੱਲਿਆ, ਬਾਹਰ ਤੇ ਗੇਟੋਂ ਨਿਕਲਿਆ ਹੀ ਨਹੀਂ ਉਹ ਕਦੀ। ਤੇ ਜਿਹੜਾ ਆਹ ਦਿਲ ਵਾਲਾ ਸਾਈਕਲ ਆ ਇਹ ਤੇ ਫਿਰ ਵੀ ਦਿਲਸ਼ੇਰ ਨੇ ਥੋੜ੍ਹਾ ਬਹੁਤਾ ਚਲਾਇਆ ਵਾ, ਪਰ ਇੰਨਾ ਵੀ ਨਹੀਂ। ਪਰ ਕਿਰਨ ਦਾ ਤੇ ਐਵੇਂ ਦਾ ਐਵੇਂ ਹੀ ਤੇ ਸਾਰਾ ਖਰਾਬ ਹੋ ਗਿਆ ਤੇ ਕਿਸੇ ਕੰਮ ਵੀ ਨਾ ਆਇਆ। ਇੱਥੇ ਆ ਗਏ ਆਪਾਂ ਕਾਦੀਆਂ, ਬਲਰਾਜ ਪੁੱਛਣ ਲੱਗ ਗਏ ਆ, ਦੁਕਾਨ ਵਾਲੇ ਨੂੰ ਪੁੱਛ ਕੇ ਲਿਆ ਕੇ ਆਉਂਦੇ ਆ ਵੀ ਕੀ ਆਂਦਾ ਵਾ ਦੁਕਾਨਦਾਰ ਤੇ ਕੀ ਨਹੀਂ ਆਂਦਾ, ਫਿਰ ਪਤਾ ਲੱਗਦਾ।
ਮੈਂ ਬੈਠੀ ਗੱਡੀ 'ਚ ਕਰਨ ਡਈ ਆ ਵੇਟ, ਸਰਦਾਰ ਜੀ ਗਏ ਆ ਸਾਈਕਲਾਂ ਦਾ ਪਤਾ ਕਰਨ ਵਾਸਤੇ ਕਿ ਉਹ ਜਿਹੜੇ ਪੁਰਾਣੇ ਸਾਈਕਲ ਆ ਉਹ ਵਿੱਚ ਰੱਖਦੇ ਆ ਕਿ ਨਹੀਂ। ਜਿਹੜੀ ਸ਼ੋਪ ਤੋਂ ਆਪਾਂ ਇਹ ਸਾਈਕਲ ਲੈ ਕੇ ਗਏ ਆ, ਉਹਨਾਂ ਨੇ ਕੱਪੜੇ ਦਾ ਸਮਾਨ ਰੱਖ ਲਿਆ, ਕੱਪੜਾ ਵਗੈਰਾ ਰੈਡੀਮੇਡ, ਤੇ ਉਹਨਾਂ ਕੋਲ ਹੁਣ ਹੈ ਨਹੀਂ ਆ ਸਾਈਕਲ, ਉਹ ਪੁਰਾਣੇ ਨਹੀਂ ਲੈਂਦੇ, ਨਵੇਂ ਉਹ ਦਿੰਦੇ ਨੇ। ਤੇ ਹੁਣ ਬਲਰਾਜ ਚਲ ਗਏ ਨੇ ਉਹ ਉੱਥੇ ਪਤਾ ਕਰਨ ਵਾਸਤੇ ਵੀ ਉਹ ਲੈਂਦੇ ਕਿ ਨਹੀਂ। ਸੋਚਿਆ ਚਲੋ ਇਹ ਸਾਈਕਲ ਦੋਵੇਂ ਜਿਹੜੇ ਨਾ ਜਦੋਂ ਦੇ ਲਏ ਆ ਬੱਚਿਆਂ ਨੇ ਚਲਾਏ ਹੀ ਨਹੀਂ, ਕਿਉਂਕਿ ਸਾਡੇ ਉੱਥੇ ਫਿਰ ਬੱਚੇ ਸਕੂਲ ਚਲ ਜਾਂਦੇ ਆ, ਉਹ ਸਾਈਕਲ 'ਤੇ ਨਹੀਂ ਜਾਂਦੇ, ਗੱਡੀ 'ਤੇ ਜਾਂਦੇ ਆ। ਤੇ ਇਹ ਸਾਈਕਲ ਐਵੇਂ ਦੇ ਐਵੇਂ ਹੀ ਪਏ ਸੀ।
ਤੇ ਉਦੋਂ 9-10 ਹਜ਼ਾਰ ਦੇ ਦੋ ਸਾਈਕਲ ਆਏ ਸੀ ਤੇ ਚਲਾਏ ਵੀ ਨਹੀਂ। ਹੁਣ ਮੈਂ ਸੋਚਣ ਡਈ ਕੋਈ ਵਧੀਆ ਸਾਈਕਲ ਲੈ ਲਈਏ, ਜਿੱਦਾਂ ਮੈਂ ਵੀ ਸਾਈਕਲ ਚਲਾ ਸਕਾਂ ਤੇ ਬੱਚੇ ਵੀ ਚਲਾ ਲਿਆ ਕਰਨਗੇ। ਤੇ ਸਾਈਕਲ ਵਧੀਆ ਹੁੰਦਾ ਸਿਹਤ ਵਾਸਤੇ ਚਲਾਉਣਾ। ਤੇ ਆਹ ਹੁਣ ਆ ਗਿਆ ਮਿਸਤਰੀ।
ਇੱਥੇ ਆ ਗਏ ਉਹ ਦੁਕਾਨਦਾਰ ਜਿਹੜਾ, ਉਹ ਭਾਈ ਵੇਖਣ ਲੱਗ ਗਿਆ ਵਾ ਸਾਈਕਲ। ਤੇ ਵੇਖ ਵੂਖ ਕੇ ਤੇ ਫਿਰ ਦੱਸਦਾ ਵਾ ਕਿ ਰੇਟ ਮਤਲਬ ਕੀ ਲੱਗਣਾ ਤੇ ਕੀ ਨਹੀਂ। ਇਹ ਨਾ ਆਂਹਦਾ ਸੀ ਕਿ 1000 ਰੁਪਈਆ ਮੈਂ ਦੋਵਾਂ ਸਾਈਕਲਾਂ ਦਾ ਮਤਲਬ ਦਊਂਗਾ ਤੇ ਸਾਈਕਲ ਮਤਲਬ ਵਿੱਚ ਰੱਖ ਲੂੰਗਾ, ਅਸੀਂ ਪੈਸੇ ਤੇ ਕੀ ਕਰਨੇ, ਅਸੀਂ ਸਾਈਕਲ ਹੀ ਸਾਨੂੰ ਚਾਹੀਦਾ ਵਾ। ਤੇ ਪਰ ਬਲਰਾਜ ਬਾਅਦ 'ਚ ਵੇਖ ਕੇ ਆਏ ਤੇ ਉਹਦੇ ਕੋਲੋਂ ਸਾਈਕਲ ਕੋਈ ਏਡੇ ਵਧੀਆ ਨਹੀਂ ਸੀ।
ਭਾਈ, ਪਤਾ ਗੱਲ ਕੀ ਅਸਲ 'ਚ, ਇਹ ਚੀਜ਼ਾਂ ਘੱਟ ਵਿਕਦੇ ਆ ਅੱਜ ਕੱਲ੍ਹ। ਇਹ ਬਹੁਤੇ ਤੇ ਜਾਣ ਡੇ ਸਕ੍ਰੈਪਾਂ 'ਚ। ਤੂੰ ਦੱਸ ਦੇ ਯਾਰ ਜਿੰਨੇ ਹੈਂ?
ਜਾਣੇ ਭਾਜੀ।
ਪੈਸੇ ਦੱਸ ਦੇ ਨਾ। ਨਹੀਂ, ਨਹੀਂ।
ਉਹ ਜੀ ਲਿਆਂਦੀ ਇੱਕ ਆ ਬੈਲ, ਡੋਰ ਬੈਲ ਖਰਾਬ ਹੋ ਗਈ, ਇਹ ਲਿਆਂਦੀ ਆ। ਤੇ ਆ ਲਿਆਂਦੀ ਆ ਕੰਘੀਆਂ, ਕਾਦੀਆਂ ਗਏ ਸੀ ਨਾ ਕੱਲ੍ਹ, ਮੈਂ ਤੁਹਾਨੂੰ ਦੱਸਿਆ ਸੀ। ਤੇ ਆਹ ਲਿਆਂਦਾ ਇੱਕ, ਤੇ ਆਹ ਲਿਆਂਦੇ ਆ ਅਲਮੀਰਾ ਚਲਾਉਣ ਵਾਸਤੇ ਲਿਆਂਦੇ ਆ। ਇੰਨਾ ਕੁ ਸਮਾਨ ਲਿਆਂਦਾ ਅਲਮੀਰਾ ਚਲਾਉਣ ਵਾਸਤੇ। ਤੇ ਆਹ ਗਿੱਟੀਆਂ ਵਗੈਰਾ ਜਿਹੜੀਆਂ ਹੁੰਦੀਆਂ ਉਹ। ਤੇ ਆਹ ਮੈਂ ਇੱਕ ਆਪਣੇ ਵਾਸਤੇ ਲਿਆਈ ਆ ਕਲਚਰ, ਪਤਾ ਨਹੀਂ ਲਾਉਣਾ ਵੀ ਆ ਕਿ ਨਹੀਂ। ਤੇ ਆਹ ਏਸੀ ਦਾ ਜਿਹੜਾ ਵਾ ਸ਼ੂ ਜਿਹਾ ਖਰਾਬ ਹੋਇਆ ਸੀ, ਇੱਕ ਆਹ ਲਿਆਂਦਾ। ਤੇ ਇੱਕ ਆਹ ਬੈਲ ਨੂੰ ਜਿਹੜੀ ਤਾਰ ਪੈਣੀ, ਪਹਿਲੀ ਜਿਹੜੀ ਤਾਰ ਉਹ ਖਰਾਬ ਹੋ ਗਈ ਆ, ਹੁਣ ਆਹ ਪਾਵਾਂਗੇ।
ਆਹ ਲਿਆਂਦੇ ਆਪਾਂ ਗੈਸ ਚੁੱਲ੍ਹੇ ਤੇ ਆਹ ਤਿੰਨ ਵਾਲੇ ਲਿਆਂਦੇ ਹੁਣ। ਤੇ ਆਹ ਨਾ ਮੈਂ ਵੇਖਣ ਡਈ, ਵਧੀਆ ਹੀ ਵੇਟ ਹੈਗਾ ਇਹਨਾਂ ਦਾ। ਜਿਹੜੇ ਪੁਰਾਣੇ ਆ ਉਹ ਆਪਾਂ ਚੌਂਕੇ 'ਚ ਲਾ ਦਾਂਗੇ, ਆਪਾਂ ਕਿਚਨ 'ਚ ਲਾ ਲੈਣੇ ਆ। ਦੱਸਿਓ ਤੁਹਾਨੂੰ ਇਹ ਵਾਲੇ ਚੁੱਲ੍ਹੇ ਕਿੱਦਾਂ ਦੇ ਲੱਗੇ, ਤੇ ਮੈਂ ਫਿੱਟ ਵੀ ਕਰਤੇ ਆ। ਤੇ ਨਾਲੇ ਲਿਆਂਦਾ ਸਾਈਕਲ, ਦੱਸਿਓ ਕਿੱਦਾਂ ਦਾ ਲੱਗਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।